ਕੀ ਕਿਸੇ ਦੇਸ਼ ਦੀ ਸਰਕਾਰਾਂ ਇੰਨੀਆਂ ਪੱਥਰ ਦਿਲ ਵੀ ਹੋ ਸਕਦੀਆਂ ਨੇ ਕਿ ਉਸੇ ਦੇਸ਼ ਦਾ ਇੱਕ ਨਾਗਰਿਕ ਜਿਸ ਦੀ ਉਮਰ ਬੁਢਾਪੇ ਦੇ ਵਿੱਚ ਹੈ ਤੇ ਉਮਰ ਪਚੱਤਰ ਸਾਲ ਹੋਵੇ, ਉਹ ਬਜ਼ੁਰਗ ਤਕਰੀਬਨ ਦੋ ਮਹੀਨਿਆਂ ਤੋਂ ਭੁੱਖ ਹੜਤਾਲ ਤੇ ਬੈਠਿਆ ਹੋਵੇ ਤੇ ਇਸ ਕਰਕੇ ਭੁੱਖ ਹੜਤਾਲ ਤੇ ਬੈਠਾ ਹੋਵੇ ਕਿ ਸਾਡੇ ਦੇਸ਼ 'ਚ ਜਿਹੜੇ ਕਿਸਾਨ ਨੇ, ਇਹਨਾਂ ਕਿਸਾਨਾਂ ਨੂੰ ਐਮ ਐਸ ਪੀ ਮਿਲੇ, ਇਹ ਜਿਹੜੇ ਕਿਸਾਨ ਨੇ ਮੁਸੀਬਤਾਂ ਝੱਲ ਰਹੇ ਨੇ, ਆਰਥਿਕ ਤੰਗੀਆਂ ਦਾ ਸ਼ਿਕਾਰ ਨੇ, ਇਹਨਾਂ ਕਿਸਾਨਾਂ ਦੇ ਘਰ ਦਾ ਚੁੱਲ੍ਹਾ ਬਲੇ, ਰੋਟੀਆਂ ਪੱਕਦੀਆਂ ਹੋਣ ਇਹਨਾਂ ਕਿਸਾਨਾਂ ਦੇ ਘਰ ਦੇ ਵਿੱਚ, ਤੇ ਸਰਕਾਰਾਂ ਇੰਨੀਆਂ ਨਿਰਦਈ ਹੋਣ ਜਿਹੜੀਆਂ ਨੂੰ ਕਿਸੇ ਤਰੀਕੇ ਦਾ ਕੋਈ ਫਰਕ ਨਾ ਪਵੇ, ਜਿਹੜੀਆਂ ਐਂ ਸੋਚਦੀਆਂ ਹੋਣ ਕਿ ਜੇਕਰ ਡੱਲੇ---ਵਾਲ ਮਰਦਾ ਤਾਂ ਮਰ ਜਾਵੇ, ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਇਹਦੇ ਨਾਲ ਕੀ ਕੀ ਇੱਦਾਂ ਹੀ ਸਭ ਕੁਝ ਹੋ ਰਿਹਾ। ਜੇਕਰ ਜਗਜੀਤ ਸਿੰਘ ਡੱਲੇ---ਵਾਲ ਹੋਰਾਂ ਨੂੰ ਮਰਨ ਵਰਤ 'ਤੇ ਬੈਠਿਆਂ ਨੂੰ ਤੁਸੀਂ ਦੇਖੋ ਕਿ ਦੋ ਮਹੀਨੇ ਦਾ ਸਮਾਂ ਹੋਣ ਵਾਲਾ, ਕੇਂਦਰ ਸਰਕਾਰ ਦੇ ਵਿੱਚ ਕੋਈ ਹਿੱਲਜੁਲ ਨਹੀਂ। ਜਿਹੜੀਆਂ ਤਿੰਨ ਮੀਟਿੰਗਾਂ ਹੋਈਆਂ ਸੀ, ਉਹ ਮੀਟਿੰਗਾਂ ਚੰਡੀਗੜ੍ਹ ਇਲੈਕਸ਼ਨ ਤੋਂ ਪਹਿਲਾਂ ਹੋਈਆਂ, ਚੰਡੀਗੜ੍ਹ ਦੇ ਵਿੱਚ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਉਹ ਮੀਟਿੰਗਾਂ ਹੋਈਆਂ, ਉਸ ਤੋਂ ਬਾਅਦ ਇੱਕ ਡੈਡਲੌਕ ਕ੍ਰੀਏਟ ਹੋਇਆ ਹੋਇਆ। ਹੁਣ ਤੱਕ ਕੇਂਦਰ ਸਰਕਾਰ ਕੋਈ ਵੀ ਆਫੀਸ਼ੀਅਲ ਤੌਰ ਦੇ ਉੱਪਰ ਸੱਦਾ ਨਹੀਂ ਕਿਸਾਨਾਂ ਨੂੰ ਗੱਲਬਾਤ ਦਾ ਦੇ ਰਹੀ। ਦੂਜੇ ਪਾਸੇ ਜਗਜੀਤ ਸਿੰਘ ਡੱਲੇ---ਵਾਲ ਸਾਹਿਬ ਹੋਰਾਂ ਦੀ ਸਥਿਤੀ ਇਹ ਹੈ ਕਿ ਕਿਸੇ ਵੀ ਵੇਲੇ ਜਿਹੜਾ ਭਾਣਾ ਉਹ ਭਾਣਾ ਵਾਪਰ ਸਕਦਾ, ਪਰ ਸਰਕਾਰਾਂ ਦੇ ਕੰਨ ਦੇ ਉੱਪਰ ਬਿਲਕੁਲ ਵੀ ਜੂੰ ਨਹੀਂ ਸਰਕਦੀ ਹੈਗੀ। ਸਰਕਾਰਾਂ ਬਿਲਕੁਲ ਸਾਇਲੈਂਟ ਨੇ, ਸਰਕਾਰਾਂ ਬਿਲਕੁਲ ਇਹ ਗੱਲ ਸ਼ੋਅ ਕਰ ਰਹੀਆਂ ਨੇ ਕਿ ਤੁਸੀਂ ਜਿੰਨੀ ਮਰਜ਼ੀ ਠੰਡ ਦੇ ਵਿੱਚ ਬੈਠੇ ਰਹੋ, ਜਿੰਨਾ ਮਰਜ਼ੀ ਤੁਸੀਂ ਧਰਨਾ ਦੇ ਲਵੋ, ਜਿੰਨੀ ਮਰਜ਼ੀ ਤੁਸੀਂ ਸਟਰਗਲ ਕਰ ਲਵੋ, ਪਰ ਸਾਨੂੰ ਤੁਹਾਡੀ ਸਟਰਗਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਸਾਨੂੰ ਤੁਹਾਡੇ ਧਰਨਿਆਂ ਮੁਜ਼ਾਹਰਿਆਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਜਿਹੜੇ ਸਾਡੇ ਫੈਸਲੇ ਨੇ, ਇਹਨਾਂ ਫੈਸਲਿਆਂ ਦੇ ਉੱਪਰ ਅਸੀਂ ਕਠੋਰ ਜਿਹੜੀ ਸਾਡੀ ਨੀਤੀ ਹੈ।